ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਆਮ ਆਦਮੀ ਪਾਰਟੀ ਦੇ ਪ੍ਰਮੁੱਖ ਸੰਯੋਜਕ ਕਦੀ ਇਹ ਕਿਹਾ ਕਰਦੇ ਸਨ ਕਿ ਆਮ ਆਦਮੀ ਪਾਰਟੀ ਆਮ ਵਰਕਰਾਂ ਨੂੰ ਟਿਕਟ ਦਿੰਦੀ ਹੈ, ਆਮ ਵਰਕਰਾਂ ਨੂੰ ਐਮਐਲਏ ਐਮਪੀ ਬਣਾਉਂਦੀ ਹੈ। ਜੇ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਬਾਈ ਇਲੈਕਸ਼ਨ ਦੀ ਗੱਲ ਕੀਤੀ ਜਾਵੇ ਜਿਹੜੇ ਹੁਣ ਤੱਕ ਹੋਏ ਨੇ, ਤਾਂ ਉਹਨਾਂ ਦੇ ਵਿੱਚ ਵਲੰਟੀਅਰ ਨੂੰ ਟਿਕਟ ਦਿੱਤੀ ਹੈ ਜਾਂ ਨਹੀਂ ਦਿੱਤੀ, ਇਹ ਹਰ ਵਿਅਕਤੀ ਜਾਣਦਾ ਹੈ। ਪਰ ਦੇਖਿਆ ਜਾਵੇ ਤਾਂ ਵਲੰਟੀਅਰ ਨੂੰ ਇੱਕ ਉਮੀਦ ਸੀ, ਉਸ ਉਮੀਦਾਂ ਤੇ ਪਾਰਟੀ ਖਰਾ ਨਹੀਂ ਉਤਰੀ। ਪਰ ਕਿਹਾ ਜਾਂਦਾ ਹੈ ਕਿ ਕੋਈ ਵੀ ਪਾਰਟੀ ਹੋਵੇ, ਉਹਦੇ 'ਚ ਆਮ ਆਦਮੀ ਪਾਰਟੀ ਵੀ ਪ੍ਰਮੁੱਖ ਹੈ, ਕਿਉਂਕਿ ਹਰ ਪਾਰਟੀ ਦਾ ਜਿਹੜਾ ਮੋਟਿਵ ਹੁੰਦਾ, ਨਿਸ਼ਾਨਾ ਹੁੰਦਾ, ਉਹ ਜਿੱਤ ਹੁੰਦਾ। ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਉਸ ਵਲੰਟੀਅਰਾਂ ਦੇ ਵਿੱਚ ਉਹ ਜਿੱਤ ਨਾ ਦਿਖਾਈ ਦਿੰਦੀ ਹੋਵੇ ਜੋ ਬਾਹਰੀ ਪਾਰਟੀ ਦੇ ਨੇਤਾਵਾਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਿਲ ਕਰਕੇ ਉਹਨੂੰ ਟਿਕਟ ਦੇ ਕੇ ਦਿਖਾਈ ਦਿੱਤੀ ਹੈ। ਦੋਸਤੋ, ਕੁੱਲ ਮਿਲਾ ਕੇ ਮੁਕਾਬਲਾ ਜਿਹੜਾ ਤਰਨਤਾਰਨ ਦਾ ਹੋਣ ਜਾ ਰਿਹਾ, ਬੜਾ ਦਿਲਚਸਪ ਦਿਖਾਈ ਦੇ ਰਿਹਾ, ਕਿਉਂਕਿ ਇਸ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਚੁਣਾਵੀ ਤਾਲ ਠੋਕੀ ਹੋਈ ਹੈ ਤੇ ਨੋਮੀਨੇਸ਼ਨ ਪ੍ਰਕਿਰਿਆ ਇੱਕ ਤਰ੍ਹਾਂ ਨਾਲ ਪੂਰੀ ਹੋ ਚੁੱਕੀ ਹੈ। ਹੁਣ ਹਰ ਇੱਕ ਪਾਰਟੀ ਨੇ ਆਪਣੀ ਤਾਕਤ ਚੱਕ- ਤਾਕਤ ਝੋਂਕ ਦਿੱਤੀ ਹੈ। ਦੋਸਤੋ, ਚਾਹੇ ਇਸ ਤਰਨਤਾਰਨ ਦੀ ਸੀਟ ਦੀ ਹਾਰ ਜਿੱਤ ਦਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਕਿਸੇ ਦਾ ਫਰਕ ਨਹੀਂ ਪੈਣਾ, ਪਰ ਫਿਰ ਵੀ ਆਮ ਆਦਮੀ ਪਾਰਟੀ ਚਾਹੇਗੀ ਕਿ ਇਸ ਸੀਟ ਦੇ ਉੱਪਰ ਕਬਜ਼ਾ ਕੀਤਾ ਜਾਵੇ, ਕਿਉਂਕਿ ਇਹ ਸੀਟ ਪਹਿਲੇ ਆਮ ਆਦਮੀ ਪਾਰਟੀ ਕੋਲ ਹੀ ਸੀ। ਦੋਸਤੋ, ਦੂਜੇ ਪਾਸੇ ਭਾਰਤੀ ਜਨਤਾ ਪਾਰਟੀ, ਕਾਂਗਰਸ ਤੇ ਅਕਾਲੀ ਦਲ ਨੇ ਵੀ ਪੂਰਾ ਜ਼ੋਰ ਲਾਇਆ ਹੋਇਆ ਹੈ, ਕਿਉਂਕਿ ਉਹ ਵੀ ਚਾਹੁੰਦੇ ਨੇ ਕਿ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹਰਾ ਕੇ ਰਾਜਨੀਤਿਕ ਤੌਰ ਤੇ ਝਟਕਾ ਦਿੱਤਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦਾ ਸਮਾਂ ਬਹੁਤ ਨੇੜੇ ਹੈ। ਇਸ ਲਈ ਵਿਰੋਧੀ ਪਾਰਟੀਆਂ ਚਾਹਣਗੀਆਂ ਕਿ ਕਿਸੇ ਨਾ ਕਿਸੇ ਤਰੀਕੇ ਆਮ ਆਦਮੀ ਪਾਰਟੀ ਨੂੰ ਪਟਕਣੀ ਦਿੱਤੀ ਜਾਵੇ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਪੂਰੀ ਤਾਕਤ ਝੋਂਕ ਦਿੱਤੀ ਹੈ, ਕਿਉਂਕਿ ਉਹ ਚਾਹੁੰਦੀ ਹੈ ਕਿ ਇਸ ਸੀਟ ਨੂੰ ਫਿਰ ਤੋਂ ਆਪਣੇ ਕੋਲ ਰੱਖ ਕੇ ਪੰਜਾਬ ਦੀ ਜਨਤਾ ਨੂੰ ਇੱਕ ਸੰਦੇਸ਼ ਦਿੱਤਾ ਜਾਵੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਉਹਦੀ ਸਰਕਾਰ ਬਣੇਗੀ, ਕਿਉਂਕਿ ਉਹ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰੇਗੀ ਕਿ ਪੰਜਾਬ ਦੀ ਜਨਤਾ ਉਸ ਦੇ ਨਾਲ ਹੈ। ਪਰ ਹੁਣ ਸਭ ਦੀਆਂ ਨਜ਼ਰਾਂ ਜੋ ਪੰਜਾਬ ਦੀ ਰਾਜਨੀਤੀ ਰੁਚੀ ਰੱਖਦੀਆਂ ਨੇ, ਇਸ ਰਿਜ਼ਲਟ ਤੇ ਰਿਜ਼ਲਟ ਤੇ ਟਿਕੀਆਂ ਹੋਈਆਂ ਨੇ ਕਿ ਆਖਰ ਤਰਨਤਾਰਨ ਦੀ ਸੀਟ ਦੇ ਉੱਪਰ ਉਸ ਹਲਕੇ ਦੇ ਲੋਕਾਂ ਦੀ ਮਨਪਸੰਦ ਕੌਣ ਬਣਦਾ ਹੈ, ਕੌਣ ਤਰਨਤਾਰਨ ਸੀਟ ਤੋਂ ਐਮਐਲਏ ਚੁਣ ਕੇ ਆਉਂਦਾ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।